ਬ੍ਰਹਮ ਗਿਆਨ ਉਸੇ ਵਕਤ ਪ੍ਰਗਟ ਹੋ ਜਾਂਦਾ ਉਸੇ ਵਕਤ ਉਹ ਸਮਾਧੀ ਲੀਨ ਹੋ ਜਾਂਦਾ ਹੈ ਉਸੇ ਵਕਤ ਹੁਣ ਇਤਨੀ ਸਚਾਈ ਤੇ ਕਬੂਲ ਕਰ ਲੈਣੀ ਚਾਹੀਦੀ ਹੈ ਪਾਠ ਕਰਦੇ ਆ ਸਮਾਧੀ ਨਹੀਂ ਲੱਗਦੀ ਕੀਰਤਨ ਸੁਣਦੇ ਆ ਸਮਾਧੀ ਨਹੀਂ ਲੱਗੀ ਪਤਾ ਸਮਾਧੀ ਦੇ ਅਰਥ ਕੀ ਨੇ ਸਮਾਧਾਨ ਲੱਭ ਪਿਆ ਕੋਈ ਸਮੱਸਿਆ ਨਹੀਂ ਸਮਾਧਾਨ ਤੋਂ ਸਮਾਧੀ ਸ਼ਬਦ ਬਣਿਆ ਹੈ ਸਮਾਧਾਨ ਲੱਭਿਆ ਸਮਾਧੀ ਕੋਈ ਸਮੱਸਿਆ ਨਹੀਂ ਸਮੱਸਿਆ ਹੈ ਇਸ ਵਾਸਤੇ ਸਮਾਧੀ ਨਹੀਂ ਸਮੱਸਿਆ ਹੈ ਕੋਈ ਸਮੱਸਿਆ ਹੈ ਜੁੜਨ ਨਹੀਂ ਦੇ ਰਹੀ ਕੋਈ ਸਮੱਸਿਆ ਹੈ ਹੁਣ ਸਮੱਸਿਆ ਇੱਕ ਹੋਵੇ ਤੇ ਚਲੋ ਬੰਦਾ ਉਪਰਾਲਾ ਕਰੇ ਮੈਂ ਅਰਜ਼ ਕਰਾਂ ਮਨੁੱਖ ਇੱਕ ਹੈ ਹਜ਼ਾਰਾਂ ਸਮੱਸਿਆਵਾਂ ਹਰ ਨਵਾਂ ਦਿਨ ਨਵੀਂ ਸਮੱਸਿਆ ਨੂੰ ਜਨਮ ਦੇਂਦਾ ਹੈ ਪਿਛਲੀਆਂ ਸਮੱਸਿਆਵਾਂ ਦਾ ਹੱਲ ਨਹੀਂ ਲੱਭਿਆ ਪੁਰਾਣੀਆਂ ਸਮੱਸਿਆਵਾਂ ਦਾ ਬੋਝ ਸਿਰ ਤੇ ਪਿਆ ਹੈ ਨਵੀਆਂ ਸਮੱਸਿਆਵਾਂ ਜਨਮ ਲੈਂਦੀਆਂ ਪਈਆਂ ਨੇ ਇਨ੍ਹਾਂ ਹੀ ਸਮੱਸਿਆਵਾਂ ਦੇ ਵਿੱਚ ਮਨੁੱਖ ਉਲਝ ਕੇ ਰਹਿ ਜਾਂਦਾ ਹੈ ਸਮਾਧੀ ਦਾ ਕੱਖ ਨਹੀਂ ਪਤਾ ਚੱਲਦਾ ਸਵਾਰਦਾਨ ਕੋਈ ਸਮੱਸਿਆ ਨਹੀਂ ਨਾ ਸਰੀਰਕ ਨਾ ਮਾਨਸਿਕ ਨਾ ਪਰਿਵਾਰਕ ਨਾ ਆਰਥਿਕ ਇਦਾਂ ਇਹ ਮਤਲਬ ਨਹੀਂ ਉਥੇ ਉਹਨਾਂ ਕੋਲ ਆਰਥਿਕ ਸਮੱਸਿਆ ਨਹੀਂ ਹੈ ਇਹ ਵੀ ਧਿਆਨ ਨਾਲ ਸੁਣ ਇਹਦਾ ਇਹ ਮਤਲਬ ਨਹੀਂ ਕਿ ਉਹਨਾਂ ਦੇ ਕੋਈ ਸਰੀਰਕ ਸਮੱਸਿਆ ਨਹੀਂ ਹੈ ਹੈ ਲੇਕਿਨ ਜਪ ਕਰਨ ਲੱਗਿਆਂ ਪਾਠ ਕਰਨ ਲੱਗਿਆਂ ਉਹ ਇਸ ਸਮੱਸਿਆ ਨੂੰ ਆਪਣੇ ਮਨ ਤੱਕ ਨਹੀਂ ਲਿਆਉਂਦੇ ਦੂਰ ਰੱਖਦੇ ਦੂਰ ਆਮ ਲੋਕ ਗੁਰਦੁਆਰੇ ਆਉਂਦੇ ਨੇ ਉਹਨਾਂ ਸਮੱਸਿਆ ਨਾਲ ਲੈ ਕੇ ਆਉਂਦੇ ਕੋਈ ਸਮੱਸਿਆ ਹਾਲਾਂਕਿ ਇਹ ਉੱਥੇ ਲਾ ਕੇ ਆਣੀਆਂ ਚਾਹੀਦੀਆਂ ਜਿੱਥੇ ਜੋੜੇ ਉਤਾਰੇ ਨੇ ਇਹ ਨਾਲ ਨਹੀਂ ਆਣੀਆਂ ਚਾਹੀਦੀਆਂ ਮੈਂ ਹੈਰਾਨ ਹੋਇਆ ਐਦਰ ਕਰਨਾਟਕ ਦੇਚ ਇੱਕ ਮੰਦਰ ਦੇਖ ਕੇ ਸਰਬ ਧਰਮ ਸੰਮੇਲਨ ਸੀ ਭਾਰਤ ਵਿੱਚ ਐਸਾ ਹੁੰਦਾ ਰਹਿੰਦਾ ਸਰਬ ਧਰਮ ਸੰਮੇਲਨ ਸਾਰੇ ਧਰਮਾਂ ਦੇ ਵਕਤੇ ਇਕੱਠੇ ਕਰਦੇ ਨੇ ਫਿਰ ਬੋਲਦੇ ਨੇ ਇਸਲਾਮ ਦਾ ਵਕਤਾ ਆਉਂਦਾ ਹੈ ਈਸਾਈ ਧਰਮ ਦੇ ਮਿਸ਼ਨਰੀ ਪਹੁੰਚਦੇ ਨੇ ਬੋਧ ਧਰਮ ਦੇ ਬੀਖਸ਼ੂ ਪਹੁੰਚਦੇ ਨੇ ਸਿੱਖ ਜਗਤ ਦੇ ਵਿਦਵਾਨਾਂ ਨੂੰ ਵੀ ਉਹ ਬੁਲਾਉਂਦੇ ਨੇ ਇਹ ਸਾਰੇ ਧਰਮਾਂ ਦੇ ਵਕਤੇ ਇਕੱਠੇ ਕਰਕੇ ਫਿਰ ਉਸ ਨੂੰ ਕਹਿੰਦੇ ਨੇ ਸਰਬ ਧਰਮ ਸੰਮੇਲਨ ਇੱਥੇ ਜੋੜੇ ਉਤਾਰ ਕੇ ਅੰਦਰ ਜਾਣਾ ਸੇਨਾ ਉੱਥੇ ਲਿਖਿਆ ਹੋਇਆ ਸੀ ਹਿੰਦੀ ਵਿੱਚ ਕਰਨਾਟਕ ਦੇ ਵਿੱਚ ਇੱਕ ਮੰਦਰ ਦੇਖ ਕੇ ਸਰਬ ਧਰਮ ਸੰਮੇਲਨ ਸੀ ਭਾਰਤ ਵਿੱਚ ਐਸਾ ਹੁੰਦਾ ਰਹਿੰਦਾ ਹੈ ਸਰਬ ਧਰਮ ਸੰਮੇਲਨ ਸਾਰੇ ਧਰਮਾਂ ਦੇ ਵਕਤੇ ਇਕੱਠੇ ਕਰਦੇ ਨੇ ਫਿਰ ਬੋਲਦੇ ਨੇ ਇਸਲਾਮ ਦਾ ਵਕਤਾ ਆਉਂਦਾ ਹੈ ਈਸਾਈ ਧਰਮ ਦੇ ਮਿਸ਼ਨਰੀ ਪਹੁੰਚਦੇ ਨੇ ਬੋਧ ਧਰਮ ਦੇ ਬਿਖਸ਼ੂ ਪਹੁੰਚਦੇ ਨੇ ਸਿੱਖ ਜਗਤ ਦੇ ਵਿਦਵਾਨਾਂ ਨੂੰ ਵੀ ਉਹ ਬੁਲਾਉਂਦੇ ਨੇ ਇਹ ਸਾਰੇ ਧਰਮਾਂ ਦੇ ਵਕਤੇ ਇਕੱਠੇ ਕਰਕੇ ਫਿਰ ਉਸ ਨੂੰ ਕਹਿੰਦੇ ਨੇ ਸਰਵ ਧਰਮ ਸਮੇਤ ਜਿੱਥੇ ਜੋੜੇ ਉਤਾਰ ਕੇ ਅੰਦਰ ਜਾਣਾ ਸੀ ਨਾ ਉੱਥੇ ਲਿਖਿਆ ਹੋਇਆ ਸੀ ਹਿੰਦੀ ਵਿੱਚ ਆਪਣੀ ਸਮੱਸਿਆਵਾਂ ਕੋ ਵੀ ਇਹੀਂ ਉਤਾਰ ਕੇ ਜਾਈਏ सिर्फ जुतियां ही ला के ना जाओ अपनिया समस्यावान भी इत्थे उतार के जाओ ता कुछ पल्ले पलेगा अपनी समस्याओं को भी यहीं उतार के जाइए मैं के बड़ी सोने शब्दावली चुनी है किसी ने भी चुनी है लिखे से बोल जुतियाँ ला रहे हो समस्याव इत रख जाओ। कबीर कहें कबीर साधु को मिलने जाइए ਸਾਥ ਨਾ ਲੇਜੇ ਕੋਏ ਸਤ ਸੰਗ ਦੇ ਚ ਜਾ ਰਹੇ ਆ ਯਾ ਹੱਥ ਦੇ ਚ ਗੁਟਕਾ ਹੈ ਪਾਠ ਕਰਨ ਲੱਗਾ ਹੈ ਯਾ ਰਸਨਾ ਨਾਲ ਗੁਰਮੰਤਰ ਜਪਣ ਲੱਗਾ ਹੈ ਵਾਹਿਗੁਰੂ ਵਾਹਿਗੁਰੂ ਹੁਣ ਮਨ ਤੱਕ ਕਿਸੇ ਸਮੱਸਿਆ ਨੂੰ ਨਾ ਲੈ ਆਵੇ ਨਾ ਲੈ ਆਵੇ ਮੈਂ ਫਿਰ ਅਰਜ਼ ਕਰਾਂ ਮਨੁੱਖ ਸਮੱਸਿਆਵਾਂ ਦੇ ਸਾਹਮਣੇ ਬਹੁਤ ਕਮਜ਼ੋਰ ਹੈ, ਧੀਨ ਹੈ, ਕਮਜ਼ੋਰ ਹੈ। ਬੜੀ ਵੱਡੀ ਸਮੱਸਿਆਵਾਂ ਦੀ ਪੰਡ ਇਸ ਦੇ ਸਿਰ ਤੇ। ਪਿਛਲੀਆਂ ਸਮੱਸਿਆਵਾਂ ਹੱਲ ਨਹੀਂ ਹੋਈਆਂ, ਨਵੀਆਂ ਪੈਦਾ ਹੋ ਜਾਂਦੀਆਂ। ਕੁਝ ਆਰਥਿਕ ਸਮੱਸਿਆਵਾਂ ਨੇ, ਕੁਝ ਸਰੀਰਕ ਸਮੱਸਿਆਵਾਂ ਨੇ, ਕੁਝ ਪਰਿਵਾਰਕ ਸਮੱਸਿਆਵਾਂ ਨੇ, ਕੁਝ ਮਾਨਸਿਕ ਸਮੱਸਿਆਵਾਂ ਨੇ, ਕੋਈ ਰਾਜਨੀਤਿਕ ਸਮੱਸਿਆਵਾਂ ਨੇ। ਇੱਕ ਔਰ ਇੱਕ ਇੱਕ ਸਮੱਸਿਆ ਵਿੱਚ ਹੋਰ ਕੋਈ ਸਮੱਸਿਆ ਦਾ ਜਨਮ ਹੋ ਜਾਂਦਾ ਜਿਵੇਂ ਵਗਦੇ ਹੋਏ ਦਰਿਆ ਦੇ ਚਵਾੜੇ ਨਿਕਲਦੇ ਨੇ ਇੱਕ ਸਮੱਸਿਆ ਹੋਰ ਸਮੱਸਿਆਵਾਂ ਨੂੰ ਜਨਮ ਦਿੰਦੀ ਹੈ ਇਸ ਤਰ੍ਹਾਂ ਸਮੱਸਿਆਵਾਂ ਦੇ ਬੋਝ ਥੱਲੇ ਮਨੁੱਖ ਦਬਿਆ ਪਿਆ ਹੁੰਦਾ ਹੈ ਦਿਸਦਾ ਹੈ ਪਾਠ ਕਰਦਾ ਪਿਆ ਕੌਣ ਦੱਸੇ ਆਪਣੀਆਂ ਸਮੱਸਿਆਵਾਂ ਨੂੰ ਪੜਦਾ ਪਿਆ कीर्तन ਸੁਣ ਰਿਹਾ ਹੈ ਨਹੀਂ ਆਪਣੀਆਂ ਸਮੱਸਿਆਵਾਂ ਨੂੰ ਸੁਣ ਰਿਹਾ ਹੈ ਗੁਰਦੁਆਰੇ ਦੇ ਵਿੱਚ ਬੈਠਾ ਹੈ ਨਹੀਂ ਆਪਣੀਆਂ ਸਮੱਸਿਆਵਾਂ ਦੇ ਨਾਲ ਬੈਠਾ ਹੈ ਕਥਾ ਸੁਣ ਰਿਹਾ ਹੈ ਨਹੀਂ ਆਪਣੀਆਂ ਸਮੱਸਿਆਵਾਂ ਨੂੰ ਸੁਣ ਰਿਹਾ ਹੈ ਬਹੁਤ ਗਹਿਰੇ ਚਿੰਤਕ ਇਹ ਕਹਿੰਦੇ ਨੇ ਮਨੁੱਖ ਹਰ ਵਕਤ ਚੱਲਦੇ ਆਂ ਫਿਰਦੇ ਆਂ ਬਾਜ਼ਾਰ ਦੇ ਵਿੱਚ ਪਰਿਵਾਰ ਦੇ ਵਿੱਚ ਆਪਣੀਆਂ ਸਮੱਸਿਆਵਾਂ ਵਿੱਚ ਉਲਝੇ ਆਉਂਦਾ ਉਹਨਾਂ 'ਚ ਹੀ ਬੈਠਾ ਹੁੰਦਾ ਹੈ ਦੇਖਣ ਦੇ ਆਉਂਦਾ ਹੈ ਪਰਿਵਾਰ ਦੇ ਚ ਬੈਠਾ ਹੈ ਨਹੀਂ ਆਪਣੀ ਸਮੱਸਿਆਵਾਂ ਚ ਬੈਠਾ ਹੈ ਦੇਖਣ ਦੇ ਚ ਆਉਂਦਾ ਹੈ ਪਰਿਵਾਰ ਦੇ ਚ ਬੈਠਾ ਹੈ ਨਹੀਂ ਆਪਣੀਆਂ ਸਮੱਸਿਆਵਾਂ ਚ ਬੈਠਾ ਹੈ ਇਹ ਬਾਜ਼ਾਰ ਦੇ ਚ ਨਹੀਂ ਬੈਠਾ ਆਪਣੀਆਂ ਸਮੱਸਿਆਵਾਂ ਦੇ ਚ ਬੈਠਾ ਹੈ ਹਰ ਮਨ ਰੁਕਦੀ ਆਪਣੀ ਆਪਣੀਆਂ ਸਮੱਸਿਆ ਗੁਰਦੁਆਰੇ ਨਹੀਂ ਬੈਠਾ ਆਪਣੀਆਂ ਸਮੱਸਿਆਵਾਂ ਚ ਬੈਠਾ ਹੈ ਇਹ ਸਮੱਸਿਆਵਾਂ ਮਨੁੱਖ ਨੂੰ ਅੰਤਰਮੁਖੀ ਨਹੀਂ ਹੋਣ ਦਿੰਦੀਆਂ ਕਿਉਂਕਿ ਇਸ ਤਰ੍ਹਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਜਨਮ ਬਾਹਰ ਹੋਇਆ ਹੈ ਇਹ ਵੀ ਮਹਿਸ ਕਰਦੇ ਹਨ ਔਰ ਬਾਰਮੁਖੀ ਮਨੁੱਖ ਇਹਨਾਂ ਦੀ ਤਾਦਾਦ ਜ਼ਮੀਨ ਤੇ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਹੈ ਬਹੁਤ ਜ਼ਿਆਦਾ ਦੂਸਰਾ ਜਿਸ ਅਨਾਹਦ ਨਾਦ ਦੀ ਗੱਲ ਗੁਰਬਾਣੀ ਕਰਦੀ ਹੈ ਇਹਨੂੰ ਕਿਸੇ ਵੀ ਚੋਟੀ ਦੇ ਸੈਂਟਿਸਟ ਨੇ ਨਹੀਂ ਬਣਿਆ। ਜਿਸ ਮਹਾਰਸ ਦੇ ਗੱਲ ਭਾਰਤ ਦੇ ਅਵਤਾਰੀ ਪੁਰਸ਼ ਕਰਦੇ ਨੇ ਇਸ ਨੂੰ ਕਿਸੇ ਨੇ ਵੀ ਦਾਰਸ਼ਨਿਕ ਚਿੰਤਕ ਵਿਦਵਾਨ ਨੇ ਨਹੀਂ ਬਣਿਆ। ਅਨਾਹਦ ਨਾਦ ਐਸਾ ਵੀ ਨਾਦ ਐਸਾ ਵੀ ਸੰਗੀਤ ਜੋ ਕਦੀ ਪੁਰਾਣਾ ਨਹੀਂ ਆਉਂਦਾ ਤੇ ਜਿਹਦਾ ਰਸ ਵੱਧਦਾ ਹੀ ਜਾਂਦਾ ਹੈ ਦਿਨ ਦਿਨ ਚੜ੍ਹੇ ਸਵਾਯਾ ਨਾਨਕ ਹੋਤਨਾਗਾਠ रूप दिन-दिन ਉਸ ਦਾ रस वदए रंग ਉਸ ਦਾ रस वदए ਸੰਗੀਤ ਦੀ ਧੁਨ ਔਰ ਸੁਗੰਧ ਮਹਾਨ ਸੁਗੰਧ ਆਪ ਦੇ ਗਿਆਤ ਲਈ ਅਰਜ਼ ਕਰਾਂ ਆਵਤਾਰੇ ਪੁਰਸ਼ਾ ਨੇ ਜਿਹੜਾ ਰਸ ਅੰਦਰ ਵਾੜਿਆ ਸੀ ਉਹਦੀ ਝਲਕ ਕੁਝ ਬਾਰ ਵੀ ਦਿਖਾਈ ਦਿੱਤੇ ਆਨੇ ਤਤਾਂ ਦਾ ਇਹ ਸਰੀਰ ਹੈ ਨਾ ਇਹਨਾਂ ਤਤਾਂ ਦੇ ਚਾਂ ਕਿਸੇ ਮਨੁੱਖ ਦੇ ਅੰਦਰ ਇੱਕ ਅਦ ਤਤ ਪ੍ਰਦਾਨ ਹੋ ਜਾਂਦਾ ਹੈ ਕਿਸੇ ਦੇ ਅੰਦਰ ਵਾਯੂ ਪ੍ਰਦਾਨ ਹੋ ਜਾਂਦੀ ਹੈ ਕਿਸੇ ਦੇ ਅੰਦਰ ਪਿਤ ਪ੍ਰਦਾਨ ਹੋ ਜਾਂਦੀ ਹੈ ਕਿਸੇ ਦੇ ਅੰਦਰ ਪਾਣੀ ਕਫ ਪ੍ਰਦਾਨ ਹੋ ਜਾਂਦਾ ਹੈ ਪਰ ਵੈਦ ਆਚਾਰੀਆ ਇਸ ਤਰ੍ਹਾਂ ਕਹਿੰਦੇ ਨੇ ਸਰੀਰ ਦਾ ਸੰਤੁਲਨ ਫਿਰ ਡਾਂਵਾ ਡੋਲ ਹੋ ਜਾਂਦਾ ਹੈ ਵਾਯੂ ਵੱਧ ਗਈ ਹੈ ਬਾਦੀ ਸਰੀਰ ਹੋ ਗਿਆ ਬਾਧ ਹਵਾ ਨਾ ਕਰੇ ਪੇਤ ਵਧ ਗਈ ਹੈ ਸਰੀਰ ਦੇ ਚ ਗਰਮੀ ਵਧ ਗਈ ਹੈ ਆਯੁਰਵੇਦ ਆਚਾਰੀਆ ਕਹਿੰਦੇ ਨੇ ਪੰਜ ਤਤ ਦਾ ਇਹ ਪੁਤਲਾ ਹੈ ਇੱਕ ਅਦ ਤਤ ਕਿਸੇ ਨਾ ਕਿਸੇ ਚ ਪ੍ਰਧਾਨ ਹੁੰਦਾ ਹੈ ਉਹ ਜਿਹੜਾ ਪ੍ਰਧਾਨ ਤਤ ਹੁੰਦਾ ਉਸੇ ਉਹੀ ਉਸ ਦੇ ਮਨੁੱਖ ਦੇ ਸਰੀਰਕ ਰੋਗ ਹੁੰਦਾ ਹੈ ਦੂਸਰਾ ਹਰ ਤਤ ਦੀ ਆਪਣੀ ਲੋੜ ਹੈ ਹਰ ਤਤ ਦੀ ਆਪਣੀ ਖੂਬੀ ਹੈ ਇੱਕ ਤਤ ਵੀ ਨਾ ਹੋਵੇ ਸਰੀਰ ਨਹੀਂ ਹੋ ਸਕਦਾ ਕਿਉਂਕਿ ਪੰਜਾਂ ਦਾ ਜੋੜ ਹੈ ਪੰਜਾਂ ਦੇ ਜੋੜ ਨਾਲ ਜੀਵਨ ਚੱਲਦਾ ਹੈ ਤੇ ਜੇ ਪੰਜਾਂ ਦੇ ਜੋੜ ਨਾਲ ਸਰੀਰਕ ਜੀਵਨ ਚੱਲਦਾ ਹੈ ਤੇ ਇਹਨਾਂ ਪੰਜਾਂ ਦੇ ਚੋਂ ਕਿਸੇ ਇੱਕ ਤਤ ਦੇ ਸਹਯੋਗ ਨਾਲ ਕੁਝ ਲੋਗਾ ਨੇ ਅਧਿਆਤਮਿਕ ਆਨੰਦ ਵੀ ਮਾਣਿਆ ਇਹ ਵੀ ਮੈਰਜ਼ ਕਰਦੇ ਔਰ ਉਸ ਅਵਤਾਰੀ પુરੁਸ਼ ਨੂੰ ਉਸ ਭਗਤ ਨੂੰ ਵੇਖ ਕੇ ਸਿਆਣਿਆਂ ਨੇ ਇਹ ਅੰਦਾਜ਼ਾ ਲਾਇਆ ਇਹਦੇ ਵਿੱਚ ਇਹ ਤਤ ਪ੍ਰધાન ਹੈ ਸ਼ਾਇਦ ਆਪਣੇ ਤਤਾਂ ਦੀ ਪ੍ਰਕਿਰਤੀ ਪੜ੍ਹੀ ਹੋਵੇ ਜਿ ਸੁਗੰਧ ਹੈ ਇਹ ਧਰਤੀ ਕਰਕੇ ਜੋ ਰਸ ਹੈ ਇਹ ਪਾਣੀ ਕਰਕੇ ਜੋ ਰੂਪ ਹੈ ਇਹ ਅਗਨੀ ਕਰਕੇ ਜੋ ਨਾਦ ਹੈ ਆਵਾਜ਼ ਸੰਗੀਤ ਇਹ ਪਵਨ ਕਰਕੇ ਦੇਹੀ ਮਾਟੀ ਬੋਲੇ ਪਉਣ ਐਸਾ ਮੰਨਦੇ ਕਿੰਦਰ ਮਿੱਟੀ ਤੱਤ ਮੁਹੰਮਦ ਸਾਹਿਬ ਦੇ ਚ ਪ੍ਰਦਾਨ ਸੀ ਸੁਗੰਧ ਦੇ ਬੜੇ ਰਸੀਆ ਸਨ ਅੰਦਰ ਦੀ ਮਹਿਕ ਤੇ ਉਹਨਾਂ ਦੇ ਅੰਦਰ ਹਰ ਵਕਤ ਰਹਿੰਦੀ ਸੀ ਉਹ ਬਾਰੋਂ ਵੀ ਸੈਂਕੜੇ ਤਰ੍ਹਾਂ ਦੇ ਅਤਰ ਸੈਂਟ ਰੱਖਦੇ ਸਨ ਛਿੜਕਦੇ ਸਨ ਇਸ ਵਾਸਤੇ ਮੁਸਲਮਾਨ ਈਦ ਵਾਲੇ ਦਿਨ ਕਿਹੜਾ ਪ੍ਰਸ਼ਾਦ ਬਣਦੇ ਨੇ ਅਤਰ ਸੈਂਟ ਬਣਦੇ ਹੋਰ ਕੁਝ ਪਰਫਿਊਮ ਇੱਕ ਦੋ ਜਿਹੇ ਬਣਦੇ ਨੇ ਕੁਰੇ ਵੀ ਪ੍ਰਸ਼ਾਦ ਨਹੀਂ ਬਣਦੇ ਕੋਈ ਬਰਫੀ ਨਹੀਂ ਬਣਦੇ ਕੋਈ ਲੱਡੂ ਨਹੀਂ ਬਣਦੇ ਸੁਗੰਧੀ ਬਣਦੇ ਕਪੜਿਆਂ ਤੇ ਸੁਗੰਧ ਲਾਣਗੇ ਦੂਜਿਆਂ ਤੇ ਕਿਉਂਕਿ ਕੁਝ ਮੁਸਲਮਾਨ ਮਿੱਤਰ ਨੇ ਕੀਰਤਨ ਕਰਦੇ ਨੇ ਇਹ ਦਿਵਾਲੀ ਦੇ ਦਿਨ ਮੇਰੇ ਕਪੜਿਆਂ ਤੇ ਵੀ ਸੈਂਟ ਲਾਣਗੇ ਆਉਂਦੇ ਉਹ ਖੁਸ਼ੀ ਸਮਝਦੇ ਨੇ ਸੇ ਸੁਗੰਧ ਧਰਤੀ ਦਾ ਗੁਣ ਹੈ ਮੁਹੰਮਦ ਸਾਹਿਬ ਦੇ ਅੰਦਰ ਇਹ ਤਤ ਪ੍ਰધાન ਸੀ ਤੇ ਜਦ ਧਰਤੀ ਦੇ ਆਸਰੇ ਤੇ ਉਹ ਖੁਦਾ ਤੱਕ ਪਹੁੰਚੇ ਤਾਂ ਫਿਰ ਇਸ ਸਿਰ ਨੂੰ ਬਾਰ ਬਾਰ ਧਰਤੀ ਤੇ ਹੀ ਰਖਣਾ ਹੈ ਨਮਾਜ਼ ਦੇ ਚ ਕੀ ਹੈ ਬਾਰ ਬਾਰ ਮੱਥਾ ਟੇਕਣਾ ਬਾਰ ਬਾਰ ਇਹ ਸੀਸ ਛੁਵਾਣਾ ਹੈ ਜ਼ਮੀਨ ਨੂੰ ਛੁਵਾਣਾ ਕਹਿੰਦੇ ਨੇ ਪਾਣੀ ਪ੍ਰધાન ਰਿਹਾ ਹੈ ਉਮਲਿਸ਼ਤਾ ਦੇ ਰਿਸ਼ੀਆਂ ਦੀ ਦੁਨੀਆ 'ਚ ਰਸ ਦੇ ਬੜੇ ਰਸੀਆ ਸਨ ਠਾਕਰਾ ਨੂੰ ਭੋਗ ਲਵਾਣਾ ਤੇ ਭੋਗ ਦੇ ਤਰ੍ਹਾਂ-ਤਰ੍ਹਾਂ ਦੇ ਨਾਂ ਇਹ ਰਾਜ ਭੋਗ ਹੈ ਬ੍ਰਹਮ ਭੋਜ ਹੈ ਉਹਦੇ 'ਚ ਹੁੰਦਾ ਕਿ 36 ਪ੍ਰਕਾਰ ਦੇ ਭੋਜਨ ਰਸ ਪਾਣੀ ਤਤ ਦੀ ਪ੍ਰਕਿਰਤੀ ਹੈ ਸਾਰੇ ਤੀਰਥ ਵੀ ਪਾਣੀ ਦੇ ਕੰਡੇ تھے ਜਬ ਤੱਕ ਵੀ ਪਾਣੀ ਦੇ ਕੰਡੇ تھے ਪਰ ਦੋ ਵਕਤ ਦਾ ਇਸ਼ਨਾਨ ਵੀ ਬੜਾ ਲਾਜ਼ਮੀ ਹੈ ਦੋਏ ਦੋਤੀ ਬਸਤਰ ਕਾ ਪਾਟਨ ਸਵੇਰੇ ਇਸ਼ਨਾਨ ਕਰਨਾ ਹੈ ਹੋਰ ਧੋਤੀ ਪਹਿਨਣੀ ਹੈ ਦੋਏ ਦੋਤੀ ਸ਼ਾਮ ਨੂੰ ਇਸ਼ਨਾਨ ਕਰਨਾ ਹੈ ਦੂਜੀ ਧੋਤੀ ਪਹਿਨਣੀ ਕਪੜੇ ਵੀ ਬਦਲ ਲੈਣੇ ਇਸ਼ਨਾਨ ਦੋ ਵਕਤ ਕਰਨਾ ਹੈ ਜਦ ਠਾਕਰਾਂ ਦੀ ਪੂਜਾ ਕਰਨੀ ਹੈ ਇਸ਼ਨਾਨ ਕਰਕੇ ਕਰਨਾ ਸਾਰੇ ਤੀਰਤ ਸਰੋਵਰਾਂ ਦੇ ਕੰਡੇ ਤੇ ਦਰਿਆਵਾਂ ਦੇ ਕੰਡੇ ਤੇ ਇਸ਼ਨਾਨ ਦੀ ਇਤਨੇ ਮਹਾਨਤਾ ਕੁੰਭ ਦਾ ਇਸ਼ਨਾਨ ਕੁੰਭੀ ਦਾ ਇਸ਼ਨਾਨ ਮਾਗ ਦਾ ਇਸ਼ਨਾਨ ਤਰ੍ਹਾਂ ਤਰ੍ਹਾਂ ਦੇ ਇਸ਼ਲਾਲਾ ਦੀਆਂ ਮਹਾਨਤਾ ਸੂर्य ग्रहण ਦਾ ਇਸ਼ਨਾਨ ਚੰਦਰ ਗ੍ਰਹਿਣ ਦਾ ਇਸ਼ਨਾਨ ਇਤਨੇ ਇਸ਼ਨਾਨ ਨੇ ਇਹਨਾਂ ਦੇ ਹੈਰਾਨ ਹੋ ਜਾਓਗੇ ਪੜ ਪੜ ਕੇ ਪਾਣੀ ਪ੍ਰਦਾਨ ਰਿਹਾ ਹੈ ਜੋਗੀ ਉਸ ਪਰਿਪੂਰਣ ਪਰਮਾਤਮਾ ਦੇ ਆਰੂਪ ਦਾ ਚਿਤ੍ਰਣ ਕਰਦੇ ਨੇ ਬੜਾ ਸੁੰਦਰ ਹੈ ਪਰ ਆਰੂਪ ਹੈ। ਤੋਂ ਰੂਪ ਅਗਨ ਤਦ ਦੀ ਪ੍ਰਕਿਰਤੀ ਹੈ। ਦੂਣਾ ਬਾਲ ਕੇ ਹੀ ਰੱਖਣਾ ਹੈ। ਅਗ ਜਲਾ ਕੇ ਹੀ ਰੱਖਣੀ। ਇਹ ਆਪਣੇ ਚਾਰੋਂ ਤਰਫ ਵੀ ਤੋਣਾ ਬਾਲਣਾ ਹੈ। ਅਗ ਜਲਾਣੀ। ਮੈਂ ਤੇ ਇਸ ਡੰਗ ਦੀ ਖੋਜ ਨਾ ਕੀਤੀ। ਕੁਝ ਅਨਮਤੀਆਂ ਨੇ ਕਿ ਹਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੰਦਰ ਪਵਨ ਪ੍ਰਧਾਨ ਸੀ ਇਹ ਤਤ ਪ੍ਰਧਾਨ ਹੈ ਅਨਾਹਦ ਨਾਦ ਨਾਦ ਪਵਨ ਕਰਕੇ ਦੇਹੀ ਮਾਰਟੀ ਬੋਲੇ ਪਵਨ ਫਿਰ ਉਹ ਐਸਾ ਵੀ ਕਹਿੰਦੇ ਨੇ ਗੁਰੂ ਨਾਨਕ ਨੇ ਕੋਈ ਵਰਤ ਨਹੀਂ ਰੱਖੇ ਗੁਰੂ ਨਾਨਕ ਦਾ ਤੀਰਥਾਂ ਦੇ ਇਸ਼ਨਾਨ ਦੇ ਵਿੱਚ ਵਿਸ਼ਵਾਸ ਵੀ ਨਹੀਂ ਸੀ ਗੁਰਨਾਨ ਕਿਸੇ ਦੇਵੀ ਦੇਵਤੇ ਦੇ ਚੱਕਰ ਦੇ ਵਿੱਚ ਵੀ ਨਹੀਂ ਪੈਂਦੇ ਗੁਰਨਾਨ ਕੋਈ ਯੋਗ ਸਾਧਨਾ ਵੀ ਨਹੀਂ ਸਾਧਦੇ ਗੁਰਨਾਨ ਕਿਸੇ ਤਪ ਦੇ ਵਿੱਚ ਵੀ ਭਰੋਸਾ ਨਹੀਂ ਰੱਖਦੇ ਗੁਰਨਾਨ ਇੱਕ ਨੇ ਸਿਰਫ ਗਾਇਆ ਹੈ ਪ੍ਰਭੂ ਦੇ ਗੀਤ ਗਾਏ ਇਤਨਾ ਪ੍ਰਾਣਾ ਨਾ ਲਗਾਇਆ ਹੈ ਇਤਨਾ ਇਕਾਗਰਤਾ ਨਾ ਲਗਾਇਆ ਹੈ ਇਤਨਾ ਗਹਿਰਾਈ ਨਾਲ ਲਗਾਇਆ ਹੈ ਗਾਉਣਾ ਹੀ ਯੋਗ ਬਣ ਗਿਆ ਗਾਉਣਾ ਹੀ ਤਪ ਬਣ ਗਿਆ ਗਾਵਣਾ ਹੀ ਭਗਤੇ ਬਣ ਗਿਆ ਜੋਗ ਬਨਿਓ ਤੇਰਾ ਕੀਰਤਨ ਗਾਏ ਮਰਦਾਨਿਆ ਰਵਾਬ ਛੇੜ ਬਾਣੀ ਆਈਏ ਗਾਮਦੇ ਗੁਰਨਾਣੇ ਕਾਪਸਨ ਵਕਤ ਦਾ ਰਾਗ ਗਾਉਂਦੇ ਨੇ ਵਕਤ ਦੀ ਰਾਗ ਨਹੀਂ ਗਾਉਂਦੇ ਨੇ ਕਦੀ ਆਸਾ ਪੈ ਗਾਉਂਦੇ ਨੇ ਕਦੀ ਮਾਜ ਪੈ ਗਾਉਂਦੇ ਨੇ ਕਦੀ ਬਿਲਾਵਲ ਪੈ ਗਾਉਂਦੇ ਨੇ ਕਦੀ ਸੋਰਠ ਪੈ ਗਾਉਂਦੇ ਨੇ ਕਦੀ ਮਾਰੂ ਗਾ ਰਹੇ ਨੇ ਕਦੀ ਬਹਿਰੋ ਗਾ ਰਹੇ ਨੇ ਕਦੀ ਕਲਿਆਣ ਦਾ ਅਲਾਪ ਅਲਾਪ ਰਹਿਣ ਕਦੀ ਗੌੜੀ ਪੈ ਅਲਾਪ ਰਹਿਣਾ ਔਰ ਗੌੜੀ ਕਈ ਤਰ੍ਹਾਂ ਦੀ ਗਾਵਦੇ ਗੁਰੂ ਨਾਨਕ ਆਪਨੇ ਪਵਨ ਤਤ ਪ੍ਰਦਾਨ ਰਿਆ ਸੰਗੀਤ ਪ੍ਰਦਾਨ ਰਿਆ ਗੁਰੂ ਘਰ ਦੇ ਚ ਕੀਰਤਨ ਪ੍ਰਦਾਨ ਹੈ ਕਲ ਯੁਗ ਮੇ ਕੀਰਤਨ ਪ੍ਰਦਾਨ ਕੋਈ ਵੀ ਰਸਮ ਖੁਸ਼ੀ ਦੀਏ ਗਮੇ ਦੀਏ ਸੋਗ ਹੈ ਮਰਗ ਹੋ ਗਈ ਹੈ ਕੀਰਤਨ ਤੇ ਹੋਣਾ ਅਨਮਤੀ ਵੀ ਗੁਰਦੁਆਰੇ ਚ ਆ ਕੇ ਹੈਰਾਨ ਹੋ ਜਾਂਦੇ ਨੇ ਵੀ ਜਵਾਨ ਲੜਕਾ ਮਰਿਆ ਹੈ ਭੋਗ ਹੈ ਇਕੱਠ ਹੋਇਆ ਹੈ ਇਹ ਵਾਜੇ ਪਏ ਵਜਾਉਂਦੇ ਨੇ ਤਬਲੇ ਪੇ ਕੜਕਾਂਦੇ ਗਮਦੇ ਪੈਣਾ ਯਕੀਨ ਜਾਨੋ ਅਨਮਤੀ ਵੀ ਹੈਰਾਨ ਹੋ ਜਾਂਦੇ ਹਨ ਆਦੋ ਗਈ ਦਿਲੋ ਕੀ ਭੋਗ ਤੇ ਇਕੱਠੇ ਹੋ ਗਏ ਮ੍ਰਿਤੂ ਹੋ ਗਈ ਹੈ ਮਾਤਾ ਦੇਗੇ ਪਰਵਾਰ ਸਾਰਾ ਰੋ ਰਿਆ ਪਰ ਉਸ ਦੀ ਅੰਤਮ ਰਸਮ ਗਾ ਕੇ ਜੋਗ ਬਣਿਆ ਤੇਰਾ ਕੀਰਤਨ ਦਾ ਕਲਯੁਗ ਮੇ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾ ਤੋਂ ਮੁਖਤਸਰ ਮੈਂ ਅਰਜ਼ ਕਰਾਂ ਕੋਈ ਨਾ ਕੋਈ ਤਤ ਐਸਾ ਵਿਦਵਾਨ ਮੰਨਦੇ ਨੇ ਅਵਤਾਰੀ ਪੁਰਸ਼ਾਂ ਚ ਵੀ ਪ੍ਰਧਾਨ ਰਿਆ ਕਿਸੇ ਜੀ ਧਰਤੀ ਕਿਸੇ ਚ ਓਗਣੇ ਕਿਸੇ ਚ ਪਾਣੀ ਕਿਸੇ ਚ ਪਵਨ ਕਿਸੇ ਚ ਆਕਾਸ਼ ਜੈਸੇ ਮਹਾਤਮਾ ਬੁੱਧ ਉਹ ਸੁਨ ਨੂੰ ਮੰਨਦੇ ਨੇ ਯੋਗੀ ਵੀ ਉਹਨਾਂ ਦਾ ਵੇਗ ਤੱਪ ਕਾ ਸੁਨ ਨੂੰ ਮੰਨਦਾ ਹੈ ਆਕਾਸ਼ ਤਤਵ ਪ੍ਰਭਾਵਤ ਔਰ ਇਸ ਦੀ ਲੰਬੀ ਚੌੜੀ ਆਪਣੇ ਢੰਗ ਦੀ ਜੋ ਹੈ ਵਿਆਖਿਆ ਹੈ ਖੈਰ ਇਸ ਦੇ ਚ ਮੈਂ ਲਾਹ ਲ ਜਾਂ ਸਮਾਉਣ ਲੱਗਾ ਮੈਂ ਪੰਕਤੀਆਂ ਹਰਮ ਕੇਤੀਆਂ ਸਨ ਬਾਹਰ ਭੇਤਰ ਏਖੋ ਜਾਣੋ ਇਹ ਗੁਰ ਗਿਆਨ ਬਤਾਈ ਜੋ ਬਾਹਰ ਪਦਾਰਥ ਦੇ ਰੂਪ ਦੇ ਚ ਹੈ ਉਹ ਹੀ ਅੰਦਰ ਪ੍ਰਮਾਤਮਾ ਦੇ ਰੂਪ ਵਿੱਚ ਹੈ ਜੋ ਬਾਹਰ ਧਨ ਦੇ ਰੂਪ ਦੇ ਚ ਹੈ ਉਹ ਹੀ ਅੰਦਰ ਧਰਮ ਦੇ ਰੂਪ ਵਿੱਚ ਹੈ ਜੋ ਬਾਹਰ ਰੂਪ ਦੇ ਰੂਪ ਦੇ ਚ ਹੈ ਉਹ ਅੰਦਰ ਅਰੂਪ ਦੇ ਰੂਪ ਦੇ ਚ ਜੋ ਬਾਹਰ ਨਾਦ ਦੀ ਸ਼ਕਲ ਦੇਚ ਹੈ ਉਹ ਅੰਦਰ ਅਨਾਹਦ ਦੀ ਸ਼ਕਲ ਦੇਚ ਬਾਹਰ ਆਹਤ ਨਾਦ ਦੀ ਸ਼ਕਲ ਰੂਪ ਰੰਗ ਰਸ ਇਸ ਤੋਂ ਤੇ ਕੋਈ ਇਨਕਾਰ ਹੀ ਨਹੀਂ ਕੋਈ ਨਾਸਤਿਕ ਨਹੀਂ ਸੰਸਾਰ ਦੇ ਸਾਰੇ ਰਸਾਂ ਨੂੰ ਮੰਨਣ ਵਾਲੇ ਨੂੰ ਕਹਿੰਦੇ ਨੇ ਸੰਸਾਰੀ ਸੰਸਾਰੀ ਤੇ ਸਾਰੇ ਐਸਾ ਕਿਹੜਾ ਹੈ ਜਿਹੜਾ ਇਨਕਾਰ ਕਰੇ ਕੀ ਅੱਖਾਂ ਦਾ ਰਸ ਨਹੀਂ ਹੈ ਕੰਨਾਂ ਦਾ ਰਸ ਨਹੀਂ ਹੈ ਜ਼ਬਾਨ ਦਾ ਰਸ ਨਹੀਂ ਹੈ ਨਾਸਕਾ ਦਾ ਰਸ ਨਹੀਂ ਹੈ ਖਲੜੀ ਦਾ ਰਸ ਨਹੀਂ ਹੈ ਸੰਸਾਰੀ ਤੇ ਸਾਰੇ ਨੇ ਭਗਤ ਕੋਈ ਕੋਈ ਹੋਵੇਗਾ ਜੇ ਰਸ ਬਾਹਰ ਹੈ ਤਾਂ ਮਹਾਰਸ ਅੰਦਰ ਵੀ ਹੈ ਔਰ ਐਸਾ ਰਸ ਜੋ ਕਦੀ ਬੇਰਸ ਨਹੀਂ ਹੁੰਦਾ ਬਾਹਰ ਦਾ ਰਸ ਬੇਰਸ ਹੋ ਜਾਂਦਾ ਹੈ ਰਾਰਾ ਰਸ ਨਿਰਸ ਕਰ ਜਾਂਦਾ ਹੈ ਉਸ ਦਾ ਫਿਰ ਕਿਸ ਤਰ੍ਹਾਂ ਪਤਾ ਚੱਲੇ ਜਿਵੇਂ ਧਿਆਨ ਬਾਹਰ ਨਾ ਜਾਏ ਤਾਂ ਬਾਹਰ ਦਾ ਰਸ ਮਾਣਨਾ ਵੀ ਬੜਾ ਔਖ ਹੈ ਇਹ ਵੀ ਮਹਿਸ ਕਰਨਾ 36 ਪ੍ਰਕਾਰ ਦਾ ਭੋਜਨ ਪਿਆ ਪਰ ਮਨੁੱਖ ਨੇ ਕਿਦਰੇ ਪਲੇਨ پکڑਣਾ ਚੰਦ ਮਿੰਟਾਂ ਦੀ ਗੱਲ ਏ ਦੌੜਨੇ ਜਾਣਾ ਅਗਲੇ ਕਹਿੰਦੇ ਨੇ ਖਾ ਪਰ ਉਹਦਾ ਮਨ ਤੇ ਹੁਣ 에ਰਪੋਰਟ ਤੇ ਉਹਨੇ ਜਾਣਾ ਧਿਆਨ ਤੇ ਉੱਥੇ ਜਲਦੀ ਜਲਦੀ ਚ ਉਸਨੇ ਗਹਿਰਾਈਆਂ ਮੋ ਪਾਈਆਂ ਚੱਲ ਪਿਆ ਤੇ ਜੇ ਉਹਦੇ ਕੋਲ ਹੁਣ ਪੁੱਛੋ ਰਸ ਆਇਆ ਖਾ ਕਰਸ ਆਇਆ ਰਸਤੇ ਧਿਆਨ ਮਾਣਦਾ ਧਿਆਨ ਉਥੇ ਐ ਨਹੀਂ ਸੀ ਰਸ ਧਿਆਨ ਮਾਣਦਾ ਬਾਹਰ ਪਦਾਰਥ ਦੇ ਚ ਧਿਆਨ ਨਾ ਜੁੜੇ ਬਾਹਰ ਰੂਪ ਦੇ ਚ ਧਿਆਨ ਨਾ ਜੁੜੇ ਬਾਰ ਅਨਾਹਦ ਨਾਦ ਦੇਚ ਧਿਆਨ ਨਾ ਜੁੜੇ ਤੋ ਰਸ ਨਹੀਂ ਹੈ ਧਿਆਨ ਅੰਤਰਮੁਖੀ ਨਾ ਹੋਵੇ ਤੋ ਮਹਾਰਸ ਵੀ ਨਹੀਂ ਹੈ ਮਹਾ ਆਨੰਦ ਵੀ ਨਹੀਂ ਹੈ ਇਸ ਵਸੇ ਧਰਮ ਨੂੰ ਧਿਆਨ ਸਾਧਨਾ ਵੀ ਕਹਿੰਦੇ ਨੇ ਕਲਗੀਧਰ ਪਿਤਾ ਕਹਿੰਦੇ ਨੇ ਧਿਆਨ धरो ਤਹ ਕੋ ਮਨ ਮੇ ਜਹ ਕੋ ਅਮੇਤੋਜ ਸਵੇਜਗਚ ਧਰਮ ਧਿਆਨ ਸਾਧਨਾ ਹੈ ਹੁਣ ਇੱਥੇ ਇੱਕ ਪ੍ਰਸ਼ਨ ਪੈਦਾ ਹੋਵੇਗਾ ਧਿਆਨ ਬਾਹਰ ਚਲਾ ਜਾਂਦਾ ਹੈ ਕੁਝ ਵੇਖ ਕੇ ਕੁਝ ਸੁਣ ਕੇ ਕੁਝ ਸੁੰਘ ਕੇ ਕੁਝ ਚਖ ਕੇ ਕੁਝ ਸਪਰਸ਼ ਕਰਕੇ ਅੰਦਰ ਕਿਹੜੇ ਇੰਦਰੀ ਦੇ ਆਸਰੇ ਤੇ ਜਾਵੇ ਬਾਹਰ ਧਿਆਨ ਚਲਾ ਜਾਂਦਾ ਹੈ ਅੱਖਾਂ ਦੇ ਆਸਰੇ ਤੇ ਬਾਹਰ ਧਿਆਨ ਚਲਾ ਜਾਂਦਾ ਹੈ ਕੰਨਾਂ ਦੇ ਆਸਰੇ ਤੇ ਨਾਸਕਾ ਦੇ ਆਸਰੇ ਤੇ ਜ਼ਬਾਨ ਦੇ ਆਸਰੇ ਤੇ ਖਲੜੀ ਦੇ ਆਸਰੇ ਤੇ ਅੰਦਰ ਕਿਵੇਂ ਲੈ ਜਾਏ ਹੈ ਨੁਕਤਾ ਮੈਂ ਤੁਹਾਡੇ ਸਾਹਮਣੇ ਹੁਣ ਖੜਾ